ਹਾਂਜੀ, ਦੇਖ ਸਕਦੇ ਹੋ ਕਾਫੀ ਸੰਗਤਾਂ ਪਹੁੰਚ ਰਹੀਆਂ ਨੇ ਇਸ ਸਮੇਂ, ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਤੇ ਇੱਕ ਧਿਆਨ ਵਿੱਚ ਰੱਖਣਾ ਚਾਹੀਦਾ ਸੰਗਤਾਂ ਨੂੰ ਵੀ ਵੀ ਜਿਵੇਂ ਕਿ ਭਾਰੀ ਇਕੱਠ ਵਿੱਚ ਸੰਗਤਾਂ ਆ ਰਹੀਆਂ ਨੇ, ਵੀ ਆਪਣੇ ਪਰਸ ਵਗੈਰਾ, ਮੋਬਾਈਲ ਵਗੈਰਾ ਦਾ ਧਿਆਨ ਵੀ ਰੱਖਣ ਜੀ। ਹਾਂਜੀ, ਇਸ ਤਰਫ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਕਿ ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਹੋਲੇ ਮਹੱਲੇ ਤੇ। ਹਾਂਜੀ, ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਮੈਂ, ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸਾਹਿਬ ਜੀ ਦੇ। ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਤੇ ਇਸ ਤਰਫ ਹੈਗੇ ਨੇ ਗੱਡੀਆਂ ਪਾਰਕ ਕਰਨ ਲਈ ਜਗ੍ਹਾ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਜਿਵੇਂ ਕਿ ਆਪਾਂ ਗੱਡੀਆਂ ਪਾਰਕ ਕਰਨੀਆਂ ਹੋਣ, ਟਰੈਕਟਰ, ਟਰਾਲੀਆਂ ਤੇ ਗੱਡੀਆਂ, ਕਾਰਾਂ, ਮੋਟਰਸਾਈਕਲ ਆਦਿ। ਇਹ ਆਉਣ ਦਾ ਰਸਤਾ, ਐਂਟਰ ਹੋਣ ਦਾ ਇਸ ਤਰਫ ਤੋਂ। ਤੇ ਇਸ ਤਰਫ ਹੈਗਾ ਜੀ ਗੁਰਦੁਆਰਾ ਸਾਹਿਬ ਕੇਸਗੜ੍ਹ ਸਾਹਿਬ, ਜਿੱਥੇ ਅੱਜ ਹੋਲਾ ਮਹੱਲਾ ਗੁਰੂਆਂ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੋਲਾ ਮਹੱਲਾ ਏ। ਲੋਕਾਂ ਦੀਆਂ ਹੌਲਿਆਂ ਤੇ ਖਾਲਸੇ ਦਾ ਹੋਲਾ ਏ। ਹੋਲੇ ਮਹੱਲੇ ਤੇ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸਤਿ ਸ੍ਰੀ ਅਕਾਲ। ਆਪ ਸਭ ਨੂੰ ਲੱਖ ਲੱਖ ਵਧਾਈਆਂ ਜੀ ਹੋਲੇ ਮਹੱਲੇ ਤੇ ਦਿਹਾੜੇ ਦੀਆਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣ ਆਉਣ ਵਾਲੀ ਸੰਗਤ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡਾ ਨਾਮ ਕੀ?
ਬਾਬਾ ਜੀ, ਮੇਰਾ ਨਾਮ ਹੈਗਾ ਪਰਮਿੰਦਰ ਸਿੰਘ ਜੀ।
ਪਰਮਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਬਾਬਾ?
ਬਾਬਾ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਅੱਛਾ ਜੀ, ਕਿਹੜੇ ਦਲ ਤੋਂ ਆਏ ਬਾਬਾ ਜੀ?
ਬਾਬਾ ਜੀ, ਬੁੱਢਾ ਦਲ।
ਹਾਂਜੀ।
ਬਾਬਾ ਜੋਗਿੰਦਰ ਸਿੰਘ ਅਕਾਲੀ ਰਕਵੇ ਵਾਲੇ।
ਅੱਛਾ ਜੀ।
ਬਾਬਾ ਜੋਗਿੰਦਰ ਸਿੰਘ ਅਕਾਲੀ ਰਕਵੇ ਵਾਲੇ।
ਅੱਜ ਹੋਲੇ ਮਹੱਲੇ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ ਜੀ ਸੰਗਤਾਂ ਨੂੰ?
ਬਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਡੇ ਸੈਕਟਰੀ ਸਾਹਿਬ ਕਹੋਗੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਲਾਡਲੀ ਫੌਜ, ਸਾਰੇ ਦਲਾਂ ਪੰਥਾਂ ਦੀ ਫੌਜ, ਨਿਹੰਗ ਸਿੰਘ ਅੱਜ ਮਹੱਲਾ ਕੱਢ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ। ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਰਾਜਾ ਰਾਜ ਸਿੰਘ ਜੀ, ਜਥੇਦਾਰ ਬਾਬਾ ਮੇਜਰ ਸਿੰਘ ਜੀ, ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਸਾਰੇ ਦਲਾਂ ਪੰਥਾਂ ਦੇ ਮੁਖੀ ਹਾਜ਼ਰ ਨੇ ਤੇ ਸਾਰੀ ਫੌਜ ਅੱਜ ਤਿਆਰ ਬਰ ਤਿਆਰ ਹੋ ਕੇ ਮਹੱਲਾ ਖੇਡਣ ਲਈ ਤਿਆਰ ਹੋ ਕੇ ਇੱਥੇ ਲੰਗਰਾਂ 'ਚ ਬੈਠੇ ਆ। ਹੁਣ ਇਸ ਤੋਂ ਬਾਅਦ ਮਹੱਲਾ ਖੇਡਣ ਚੱਲੇ ਆ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਮਹੱਲੇ ਦੀ ਤਿਆਰੀ ਵਾਸਤੇ ਆਪਣੇ ਪੜਾਅ ਤੇ ਪਹੁੰਚੋ ਤੇ ਆਪਣੇ ਆਪਣੇ ਜਥੇਦਾਰਾਂ ਦੇ ਨਾਲ ਹੋਲੇ ਦੀ ਮਹੱਲੇ ਦੀ ਜਿਹੜੀ ਅਫਜਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਦੱਸਿਆ ਬਾਬਾ ਜੀ ਤੁਸੀਂ?
ਦਾਸ ਸੈਕਟਰੀ ਲੁਧਿਆਣੇ ਤੋਂ ਜੀ, ਦਲਜੀਤ ਸਿੰਘ ਖਾਲਸਾ।
ਬਾਬਾ ਰਣਜੀਤ ਸਿੰਘ ਜੀ ਆਪਣੇ ਨਾਲ ਖਾਲਸਾ ਜੀ ਨੇ, ਜੋ ਕਿ ਦਾਸ ਸੈਕਟਰੀ ਲੁਧਿਆਣੇ ਤੇ ਪਹੁੰਚੇ ਹੋਏ ਨੇ ਤੇ ਆਪਾਂ ਨੂੰ ਬਹੁਤ ਹੀ ਵਧੀਆ ਬਾਬਾ ਦਲਜੀਤ ਸਿੰਘ ਜੀ ਤੇ ਬਹੁਤ ਹੀ ਵਧੀਆ ਇੰਟਰਵਿਊ ਦਿੱਤੀ ਹੈ ਬਾਬਾ ਜੀ ਨੇ। ਹਾਂਜੀ, ਬਹੁਤ
ਚੈਨਲ ਕਿਹੜਾ ਬਾਬਾ ਜੀ?
ਕਰੋ ਜੀ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ। ਹਾਂਜੀ, ਸੰਗਤਾਂ ਤੁਸੀਂ ਵੇਖ ਸਕਦੇ ਹੋ ਇਸ਼ਨਾਨ ਕਰ ਰਹੀਆਂ ਹਨ ਗੁਰੂ ਸ੍ਰੀ ਸਰੋਵਰ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਹਾਲੇ ਮਹੱਲੇ ਤੇ ਪਹੁੰਚੇ ਹੋਏ ਅੱਜ ਅਸੀਂ। ਹਾਂਜੀ, ਤੁਸੀਂ ਸੰਗਤਾਂ ਦਾ ਭਾਰੀ ਰਸ ਵੇਖ ਸਕਦੇ ਹੋ ਸਰੋਵਰ ਸਾਹਿਬ ਵਿੱਚ, ਜਿਵੇਂ ਕਿ ਇਸ਼ਨਾਨ ਕਰ ਰਹੀਆਂ ਹਨ ਸੰਗਤਾਂ ਤੇ ਮਾਤਾ ਜੀ ਸੇਵਾ ਕਰ ਰਹੇ ਹਨ।
ਵਾਹਿਗੁਰੂ। ਬਣੀ ਮੀਡੀਆ ਦੇ।
ਕਿਹੜੀ ਜਗ੍ਹਾ ਦਾ ਬਾਬਾ ਜੀ?
ਹਾਂਜੀ, ਮੁੱਠਿਆਂ ਵਾਲੇ ਹੋ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਇਹ ਕਿੱਥੇ ਪੈ ਜਾਂਦਾ ਬਾਬਾ ਜੀ ਇਹ?
ਇਹ ਫਿਰੋਜ਼ਪੁਰ ਜ਼ਿਲ੍ਹੇ ਚ ਪੈ ਜਾਂਦਾ, ਹੁਣ ਤਰਨ ਤਾਰਨ ਚ ਕਰਾਇਆ।
ਅੱਛਾ ਜੀ, ਹੋਲੇ ਮਹੱਲੇ ਤੋਂ ਆਏ ਅੱਜ ਤੁਸੀਂ ਹੈਂ?
ਹਾਂਜੀ ਹਾਂਜੀ ਸਲਵਿੰਦਰ ਸਿੰਘ।
ਕੀ ਨਾਮ ਆ ਤੁਹਾਡਾ? ਸਲਵਿੰਦਰ ਸਿੰਘ, ਪਿੰਡ ਮਿੱਠੇ ਵਾਲੇ ਤੋਂ ਆ ਜੀ।
ਹਾਂਜੀ ਹਾਂਜੀ, ਮੁੱਠਿਆਂ ਵਾਲਾ, ਮੁੱਠਿਆਂ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ ਬਾਬਾ ਜੀ ਬਹੁਤ ਤੁਹਾਡਾ ਜੀ।
ਹਾਂਜੀ, ਚੰਗਾ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ ਹਾਂਜੀ, ਫਿਰੋਜ਼ਪੁਰ ਤੋਂ ਆਏ ਨੇ ਬਾਬਾ ਜੀ ਇਹ। ਤੇ ਹੁਣ ਚੱਲਦੇ ਹਾਂ ਸ੍ਰੀ ਗੁਰਦੁਆਰਾ ਸਾਹਿਬ, ਜਿੱਥੇ ਕਿ ਨਮਸਤਕ ਹੋਵਾਂਗੇ, ਮੱਥਾ ਟੇਕਾਂਗੇ, ਜਾ ਕੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਜੇਕਰ ਜਿੰਨਾ ਹੋ ਸਕਿਆ।
ਸੰਗਤਾਂ ਤੁਸੀਂ ਰਸ ਦੇਖ ਸਕਦੇ ਹੋ। ਇਸ ਸਮੇਂ ਨਾ ਸਾਢੇ ਅੱਠ ਕੁ ਦਾ ਤਕਰੀਬਨ ਟਾਈਮ ਹੋ ਚੁੱਕਿਆ ਏ। ਸੰਗਤਾਂ ਦਾ ਰਸ ਵੱਧਦਾ ਜਾ ਰਿਹਾ। ਅੱਜ ਹੌਲਾ ਮਹੱਲਾ ਏ, ਜਿੱਥੇ ਕਿ ਲੋਕਾਂ ਦੀਆਂ ਹੋਲੀਆਂ ਤੇ ਗੁਰਾਂ ਦਾ ਮਹੱਲਾ ਏ, ਹੌਲਾ ਏ ਮਹੱਲਾ ਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੌਲਾ ਮਹੱਲਾ ਏ ਤੇ ਪਹੁੰਚੇ ਹੋਏ ਅਸੀਂ ਅੱਜ। ਸਿੰਘਾਂ ਦੀਆਂ ਲਾਡਲੀਆਂ ਫੌਜਾਂ
ਨਹੀਂ ਲੱਗੀ ਉਹ ਸਾਫ ਚਿੱਟੀ।
ਤੇ ਪਹੁੰਚਦੇ ਹੁਣ ਗੁਰਦੁਆਰਾ ਸਾਹਿਬ ਵੱਲ, ਸ੍ਰੀ ਕੇਸਗੜ੍ਹ ਸਾਹਿਬ ਵੱਲ, ਤੇ ਜਿੱਥੇ ਕਿ ਹਾਂਜੀ ਆਜੋ ਅੱਗੇ। ਆਹ ਦੇਖ ਸਕਦੇ ਹੋ ਸੰਗਤਾਂ ਦਾ ਰਸ ਵੱਧਦਾ ਹੀ ਆ ਰਿਹਾ। ਗੁਰੂਆਂ ਦੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਨੇ। ਉਹ ਆਜੋ ਯਾਰ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ।
ਕਿੱਧਰ ਗਏ ਵੇ ਹੋ ਤੁਸੀਂ, ਕਿੱਧਰ ਰਹਿੰਦੇ ਹੋ? ਅਕਾਲ ਸੋਹਣੀ ਸਿੰਘ
ਹਾਂਜੀ ਹਾਂਜੀ। ਬਾਬਾ ਜੀ ਕਿਹੜੀ ਜਗ੍ਹਾ, ਕਿਹੜੇ ਦਲ ਤੋਂ ਜੀ ਤੁਸੀਂ?
ਦਸ਼ਮੇਸ਼ ਚਰਨਾਂ ਦਾ ਰੰਗ ਰੇਟੇ ਗੁਰ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਫੌਜ ਆਈ ਪਈ ਆ।
ਅੱਛਾ ਜੀ, ਦੋ ਮਿੰਟ ਮਾੜਾ ਆਪਣੇ ਕੈਮਰੇ 'ਚ ਕਹਿ ਦਿਓ ਮਾਈਕ ਤੇ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਕਾਰੇ ਬੁਲਾਵੇ ਨਿਹਾਲ ਜਾਵੇ, ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦੇ ਮਨ ਭਾਵੇ, ਚੜ੍ਹਦੀ ਕਲਾ ਸੰਗਤਾਂ ਨੂੰ ਕਰਾਵੇ। ਸਤਿ ਸ੍ਰੀ ਅਕਾਲ।
ਕਿਹੜੇ ਦਲ ਤੋਂ ਬਾਬਾ ਜੀ ਤੁਸੀਂ?
ਦਸ਼ਮੇਸ਼ ਤਰਨਾ ਦਾ ਰੰਗ ਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਫੌਜ ਘੋੜ ਦੌੜ ਹੋਣੀ ਅੱਜ ਪੰਦਰਾਂ ਦੀ।
ਹਾਂਜੀ ਹਾਂਜੀ।
ਅੱਜ ਹੋਲਾ,
ਲੋਕਾਂ ਦੀਆਂ ਹੋਲੀਆਂ ਤੇ ਖਾਲਸਾ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ, ਖਾਲਸਿਆਂ ਦੇ ਹੋਲੇ ਸ੍ਰੀ ਅਨੰਦਪੁਰ ਸਾਹਿਬ ਆ।
ਹੂੰ
ਘੋੜਿਆਂ ਦੇ ਚੜ੍ਹ ਕੇ ਘੋੜ ਦੌੜ ਹੋਣੀ ਆ, ਕਿੱਲੇ ਫੁੰਡਣੇ ਆ।
ਹਾਂਜੀ ਹਾਂਜੀ ਹਾਂਜੀ।
ਕਾਰੇ ਬੁਲਾਵੇ ਨਿਹਾਲ ਜਾਵੇ, ਸੰਗਤਾਂ ਨੂੰ ਨਿਹਾਲ ਕਰਾਵੇ, ਬਾਬਾ ਦੀਪ ਸਿੰਘ ਕਾਰਜ ਫਤਿਹ ਕਰਾਵੇ, ਗੁਰੂ ਗੋਬਿੰਦ ਸਿੰਘ ਨਿਹਾਲ ਕਰਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਪਹੁੰਚਦੇ ਆ ਫਿਰ ਆਪਾਂ ਹੈਂ। ਹਾਂ, ਠੀਕ ਆ ਬਾਬਾ ਜੀ।
ਦਰਸ਼ਨ ਕਰਾਈ।
ਹਾਂਜੀ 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 ਦੇਖੋ ਜੀ, ਗੁਰੂਆਂ ਦੀਆਂ ਲਾਡਲੀਆਂ ਫੌਜਾਂ ਪਹੁੰਚੇ ਹੋਏ ਨੇ ਜਿੱਥੇ ਕਿ ਅੱਜ ਖਾਲਸੇ ਦਾ ਹੋਲੇ ਤੇ। ਹਾਂਜੀ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਵਰ ਵਾਲਾ ਲੱਭਣਾ ਯਾਰ। ਹੂੰ ਕਵਰ ਵਾਲਾ ਇਹ ਕਿਹੜੀ ਇੰਟਰਵਿਊ ਲੈਣੀ?
ਅੱਛਾ ਜੀ,
ਇੱਕ ਮਿੰਟ, ਇੱਕ ਮਿੰਟ ਕਰ ਬੋਲ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਬਾ ਜੀ, ਆਪਾਂ ਤੁਹਾਡਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਵਾਹਿਗੁਰੂ। ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਦੁਹਰਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਦਾਸ ਜ਼ਿਲ੍ਹਾ ਗੁਰਦਾਸਪੁਰ, ਪਿੰਡ ਸਿੱਧਵਾਂ ਚੱਕ, ਘੁਮਾਣ ਤੋਂ ਬਿਆਸ ਰੋਡ ਤੇ ਹੈਗਾ ਪਿੰਡ ਸਾਡਾ ਜੀ। ਜੀ
ਅੱਛਾ ਜੀ, ਅੱਜ ਹੋਲੇ ਮਹੱਲੇ ਤੇ ਪਹੁੰਚੋ, ਅੱਜ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਕਲਗੀ ਵਾਲੇ ਪਾਤਸ਼ਾਹ ਦੀ ਜੋ ਪਹਾੜੀ ਰਾਜੇ ਹੋਲੀਆਂ ਖੇਡਿਆ ਕਰਦੇ ਸਨ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀਆਂ ਤੋਂ ਹੋਲਾ ਮਹੱਲਾ ਬਣਾ ਕੇ ਨੇਜੇਬਾਜੀ, ਗੱਜਕੇਬਾਜੀ, ਘੋੜ ਦੌੜ, ਘੋੜ ਸਵਾਰੀ ਕਰਕੇ ਤੇ ਸਿੱਖਾਂ ਦੇ ਵਿੱਚ ਇੰਨਾ ਜ਼ੋਰ ਭਰ ਦਿੱਤਾ ਕਿ ਜ਼ੁਲਮ ਦਾ ਨਾਸ਼ ਕਰਨ ਵਾਸਤੇ ਸਿੱਖਾਂ ਨੂੰ ਤਾਕਤ ਭਰ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰੇ ਪੰਥ ਦਾ ਖਿਆਲ ਕਰਨਾ ਹੈ ਤੇ ਸਿੱਖੀ ਦੇ ਨਾਲ ਜੋੜਨਾ ਹੈ। ਹਾਂਜੀ
ਬਾਬਾ ਜੀ, ਦੇਖੋ ਲੋਕ ਕਹਿੰਦੇ ਨੇ ਹੋਲੀ ਤੇ ਖਾਲਸੇ ਦਾ ਹੋਲਾ, ਇਹ ਹੋਲਾ ਮਹੱਲਾ ਕਿਉਂ ਕਿਹਾ ਜਾਂਦਾ ਖਾਲਸੇ ਦਾ?
ਵੇਖੋ ਜੀ, ਰੰਗ ਜਿਹੜਾ ਕੱਚਾ ਅਸੀਂ ਸੁੱਟ ਲਿਆ, ਉਹ ਤੇ ਫਿਰ ਮੂੰਹ ਧੋ ਲਿਆ, ਜੇ ਆਪਾਂ ਮਤਲਬ ਸਰੀਰ ਦੇ ਕੱਪੜੇ ਝਾੜ ਲਏ ਤੇ ਗਿਆ, ਪਰ ਪੱਕਾ ਰੰਗ ਜਿਹੜਾ ਕਲਗੀ ਵਾਲੇ ਪਾਤਸ਼ਾਹ ਦਾ, ਉਹ ਅੰਮ੍ਰਿਤ ਦਾ ਦਾਤ ਹੈ ਬਾਟੇ ਦਾ, ਜਿਹੜਾ ਕਲਗੀ ਵਾਲੇ ਪਾਤਸ਼ਾਹ ਨੇ ਇੱਥੇ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਛਕਾਈ ਸੀ। ਉਹਦਾ ਮਤਲਬ ਹੈਗਾ ਪੀਓ ਪਵਲ ਖੰਡੇ ਧਾਰ ਹੋਏ ਜਨਮ ਸਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪ ਹੀ ਗੁਰੂ ਬਣੇ, ਆਪ ਹੀ ਚੇਲੇ ਬਣੇ। ਖਾਲਸੇ ਪੰਥ ਦੀ ਸਾਜਨਾ ਇਸੇ ਕੇਸਗੜ੍ਹ ਧਰਤੀ ਤੇ ਕੀਤੀ ਹੈ। ਮੈਂ ਸਾਰੇ ਵੀਰਾਂ ਭਰਾਵਾਂ ਨੂੰ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਆਉਣਾ ਹੈ, ਆਪਾਂ ਮਤਲਬ ਲੰਗਰਾਂ ਤੱਕ ਨਾ ਰੱਖੀਏ, ਆਪਾਂ ਇੱਥੋਂ ਕੁਝ ਲੈ ਕੇ ਜਾਈਏ। ਜਿੱਥੇ ਕਿਤੇ ਦੀਵਾਨ ਚੱਲਦੇ ਹਨ, ਆਪਾਂ ਉੱਥੇ ਚੰਗੀ ਪ੍ਰੇਰਨਾ ਲੈ ਕੇ ਜਾਈਏ, ਗੁਰੂ ਖਾਲਸੇ ਨਾਲ ਜੁੜੀਏ ਤੇ ਆਪਣਾ ਪੰਥ ਜਿਹੜਾ ਹੈ ਉਹ ਅੱਗੇ ਲੈ ਕੇ ਚੱਲੀਏ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਮਾੜਾ ਨਾਮ ਦੱਸ ਦਿਓ ਦੁਬਾਰਾ ਜੀ।
ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਸਿੱਧਵਾਂ।
ਨਾਮ ਸਮਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ। ਹਾਂਜੀ,
ਵੀਰ ਜੀ, ਇਹ ਆਊਗਾ ਕਿੱਥੇ, ਮਾੜਾ ਦੱਸ ਦਿਓ।
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਚੈਨਲ ਹੈ ਜੀ ਮੇਰਾ।
ਲਿਆ ਯਾਰ, ਦੋ ਮਿੰਟ ਅਸੀਂ ਵੀ ਸ਼ੁਕਰਾਨਾ ਕਰ ਦਈਏ।
ਕਰੋ ਐਡ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਤੁਹਾਡਾ, ਹਾਂਜੀ, ਨਾਮ ਵੀ ਦੱਸ ਦਿਓ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਬਹੁਤ ਸਤਿਕਾਰਯੋਗ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ ਬਹੁਤ ਧੰਨ ਆ ਅਸੀਂ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਆਪਣੇ ਦਰਬਾਰ ਦੇ ਵਿੱਚ ਹੋਲੇ ਮਹੱਲੇ ਵਿੱਚ ਰੰਗ ਦੇ ਵਿੱਚ ਰੰਗਣ ਵਾਸਤੇ ਸਾਨੂੰ ਉਹਨਾਂ ਨੇ ਕਿਰਪਾ ਕੀਤੀ ਆ, ਤੇ ਸੰਗਤ ਦੇ ਦਰਸ਼ਨ ਕਰਨ ਦੇ ਨਾਲ ਨਾਲ ਅਸੀਂ ਗੁਰੂ ਮਹਾਰਾਜ ਦੇ ਵੀ ਦਰਸ਼ਨ ਕਰਨ ਆਏ ਆ। ਅਸੀਂ ਕੋਟੀ ਕੋਟੀ ਧੰਨਵਾਦ ਆ ਉਹਨਾਂ ਦਾ, ਬਹੁਤ ਬਹੁਤ ਸ਼ੁਕਰਾਨਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਤਿ ਸ੍ਰੀ ਅਕਾਲ।
ਬੁਲਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਕਲਗੀ ਧਰ ਦੇ ਮਨ ਨੂੰ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰੂ ਅਕਾਲ, ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ
ਠੀਕ ਹੈ ਜੀ, ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਬਾ ਜੀ, ਕਿਹੜੇ ਦਲ ਪੰਥ ਤੋਂ ਤੁਸੀਂ?
ਖੁੱਲਾ ਮਹਾਰਾਜ, ਖੁੱਲਾ ਪੰਥ।
ਅੱਛਾ ਜੀ। ਇਹ ਬਾਬਾ ਜੀ, ਜਿਹੜਾ ਤੁਹਾਡੇ ਕੋਲ ਪੰਛੀ ਆ, ਇਸ ਦਾ ਨਾਮ ਕੀ ਹੈ?
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹਨੂੰ ਪੈਰਾਗ੍ਰੀਨ ਫਾਲਕਨ ਕਹਿੰਦੇ ਆ ਜੀ, ਇਹ ਬਾਜ ਹੈ ਜੀ ਇਹ।
ਅੱਛਾ ਜੀ।
ਜਿਹੜੇ ਲੋਕੀ ਹੈ ਕਈ ਇੱਥੇ ਈਗਲ ਵੀ ਹੈਗੀ ਹੈ। ਜਿਹੜਾ ਇਹ ਪਿੱਛੇ ਤੁਸੀਂ ਦੇਖੋਗੇ, ਇਹਨੂੰ ਅਮਰੀਕਨ ਕਾਸਲ ਕਹਿੰਦੇ ਆ ਜੀ।
ਹਾਂਜੀ।
ਉਹ ਅਮਰੀਕਨ ਕਾਸਲ ਹੈ, ਪੈਰਾਗ੍ਰੀਨ ਹੈ।
ਅੱਛਾ ਜੀ। ਹਾਂਜੀ, ਇਹ ਬਾਬਾ ਜੀ। ਹਾਂਜੀ, ਆਹ ਦਿਖਾਓ ਜੀ, ਹੋਰ ਵੀ ਇਸ ਬਾਰੇ ਜਾਣਕਾਰੀ ਦਿਓ ਜੀ।
ਇਹ ਆਜ਼ਾਦ ਪੰਛੀ ਹੈ ਜੀ। ਜਿਹੜਾ ਇਹਦੇ ਓਰੇ 'ਚ ਰਹਿੰਦਾ ਹੈ, ਉਹ ਆਜ਼ਾਦੀ ਦਾ ਨਿੱਘ ਮਾਣਦਾ ਜੀ। ਆਜ਼ਾਦ ਹੀ ਰਹਿੰਦੇ ਆ ਜੀ ਉਹ, ਠੀਕ ਹੈ ਨਾ।
ਆਪਣਾ ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਅਮਰਜੋਤ ਸਿੰਘ ਮਹਾਰਾਜ।
ਅਮਰਜੋਤ ਸਿੰਘ। ਕਿਹੜੀ ਜਗ੍ਹਾ ਤੋਂ ਬਾਬਾ ਜੀ ਆਪਾਂ?
ਇੱਥੇ ਮੋਹਾਲੀ ਤੋਂ ਜੀ। ਉਹਦਾ ਅਨੰਦਪੁਰ ਸਾਹਿਬ ਸਾਡੀ ਪੱਕੀ ਨਗਰੀ ਜੀ। ਕਿਰਪਾ ਮਹਾਰਾਜ ਦੀ, ਆਸਟ੍ਰੇਲੀਆ 'ਚ ਰਹਿੰਦੇ।
ਆਏ ਸਾਲ ਉਹਨਾਂ ਹੋਲੇ ਮਹੱਲੇ ਤੇ ਬਾਜ ਨੂੰ ਲੈ ਕੇ, ਇਸ ਬਾਜ ਨੂੰ ਲੈ ਕੇ ਆਏ ਸਾਲ ਆਉਂਦੇ ਹੋ?
ਮਹਾਰਾਜ ਸਾਹਿਬ ਆਪੇ ਆਪੇ ਮਹਾਰਾਜ ਸਾਹਿਬ ਬੁਲਾਉਂਦੇ ਜੀ ਮਹਾਰਾਜ। ਬਾਜ ਪਹਿਲੀ ਵਾਰੀ ਲੈ ਕੇ ਆਏ।
ਇਹ ਗੁਰੂ ਗੋਬਿੰਦ ਸਿੰਘ ਦੀ ਨਿਸ਼ਾਨੀ ਹੈ ਨਾ ਜੀ ਇਹ?
ਬਾਜਾਂ ਵਾਲੇ ਕਹਿੰਦੇ, ਬਾਜਾਂ ਵਾਲੇ।
ਹਾਂਜੀ ਹਾਂਜੀ, ਇਹ ਆਪਣਾ ਸ਼ਿਕਾਰ ਆਪ ਕਰਕੇ ਖੁਦ ਕਰਕੇ ਖਾਂਦਾ ਹੈ।
ਬਿਲਕੁਲ ਆਜ਼ਾਦ ਪੰਛੀ ਹੈ, ਆਜ਼ਾਦ ਪੰਛੀ ਹੈ ਜੀ ਇਹ, ਠੀਕ ਹੈ ਨਾ ਜੀ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਾਨੂੰ ਇਹੀ ਕਹਿਣਾ ਵੀ ਆਜ਼ਾਦ ਰਹੋ, ਸਾਨੂੰ ਸਿਖਾਉਂਦਾ ਹੈ, ਠੀਕ ਹੈ ਨਾ। ਹਰ ਵਕਤ ਸਿੱਖ ਨੇ ਜਿਹੜਾ ਸਿੰਘ ਜਿਹੜਾ ਗੁਰੂ ਕਾ ਸਿੱਖ ਖਾਲਸਾ, ਉਹਨਾਂ ਆਜ਼ਾਦ ਰਹਿਣਾ ਹਰ ਵਕਤ।
ਮਾੜਾ ਜਿਹਾ ਦੁੱਧ ਵਿੱਚ। ਦੇਖੋ ਜੀ, ਬਹੁਤ ਹੀ ਸੁੰਦਰ ਪੰਛੀ ਆ, ਕਿੰਨਾ ਸ਼ਿੰਗਾਰਾ ਹੋਇਆ ਏ, ਕਿੰਨਾ ਸੋਹਣਾ ਤਿਆਰ ਕੀਤਾ।